ਤੇ ਜਿਹੜੇ ਪੀਰ ਪੈਗੰਬਰ ਤੇ ਹੋਣੇ ਆ ਧਿਆਲਾ ਬਾਈ, ਤੇਰਾਂ ਤਰੀਕ ਨੂੰ ਡਨ ਬਾਰਾਂ ਵਜੇ ਪ੍ਰੇਮ ਧਾਮ ਬਾਬਾ ਬੰਟੀ ਆਪਾਂ ਆ ਰਹੇ ਹਾਂ।
ਤੇਰਾਂ ਤਾਰੀਖ ਦੀ ਤਾਰੀਖ ਸੁਣਦੇ ਸਾਰ ਕੀ ਬੰਟੀ ਬਾਬਾ ਜੀ ਨੂੰ ਲੱਗਦਾ ਹੈ ਡਰ? ਤੇਰਾਂ ਤਾਰੀਖ ਦਾ ਇੱਕ ਚੈਲੰਜ ਆਇਆ ਹੈ, ਉਹਦੇ ਬਾਰੇ ਤੁਸੀਂ ਕੁਝ ਕਹਿਣਾ ਚਾਹੋਗੇ?
ਮੈਂ ਓਪਨਲੀ ਕਹਿਣਾ ਕਿ ਦਰਬਾਰ ਚੌਵੀ ਘੰਟੇ ਖੁੱਲ੍ਹਾ ਹੈ।
ਤੁਸੀਂ ਜਾਂ ਤਾਂ ਕੁਝ ਚਮਤਕਾਰ ਕਰਕੇ ਦਿਖਾਓ, ਨਹੀਂ ਤੇ ਲੋਕਾਂ ਤੋਂ ਅੱਗੇ ਨਤਮਸਤਕ ਹੋਕਰ ਉਹਨਾਂ ਦੇ ਕੋਲ ਮਾਫੀ ਮੰਗ ਲਓ।
ਉਹ ਕੌਣ ਹੈ ਜੀ ਪੁੱਛਣ ਵਾਲੇ ਜੀ ਮੈਨੂੰ? ਕੀ ਰਾਈਟ ਹੈ ਉਹਨਾਂ ਕੋਲੇ? ਆਪਣੀ ਆਪਣੀ ਪਰੰਪਰਾ ਨੂੰ ਆਪਣੇ ਆਪਣੇ ਤਰੀਕੇ ਨਾਲ ਚੱਲਣ ਦਿਓ, ਕਿਸੇ ਕੋਲ ਕੋਈ ਰਾਈਟ ਨਹੀਂ ਹੈਗਾ ਇਸ ਚੀਜ਼ ਦਾ।
ਹਰ ਵਾਰੀ ਬੰਟੀ ਬਾਬਾ ਨੂੰ ਹੀ ਕਿਉਂ ਟਾਰਗੇਟ ਕੀਤਾ ਜਾਂਦਾ ਹੈ? ਇਸ ਵਾਰੀ ਇਹ ਪਬਲਿਸਿਟੀ ਸਟੰਟ ਤਾਂ ਨਹੀਂ ਕਰ ਰਹੇ ਕਿਤੇ ਸਿਕਿਉਰਿਟੀ ਲੈਣ ਲਈ?
ਬਿਲਕੁਲ, ਅੱਜ ਕੱਲ੍ਹ ਇਹ ਬਹੁਤ ਟ੍ਰੈਂਡ ਚੱਲਿਆ ਹੋਇਆ ਹੈ ਵੀ ਗਨਮੈਨ ਲੈਣ ਲਈ, ਸਿਕਿਉਰਿਟੀ ਲੈਣ ਲਈ ਕੁਛ ਇੱਦਾਂ ਦਾ ਕਰੋ, ਹੈ ਨਾ। ਪਹਿਲੀ ਗੱਲ ਤਾਂ ਪ੍ਰਸ਼ਾਸਨ ਨੂੰ ਚਾਹੀਦਾ ਇਸੇ ਟਾਈਮ ਸੀਆਈਡੀ ਲਵਾ ਕੇ, ਸੀਬੀਆਈ ਲਗਾ ਕੇ ਚੈੱਕ ਕਰਵਾਵੇ ਕਿ ਇੱਦਾਂ ਦਾ ਕੁਝ ਹੋਇਆ। ਜੇ ਹੋਇਆ ਤਾਂ ਸਭ ਤੋਂ ਪਹਿਲਾਂ ਮੈਂ ਖੁਦ ਅਰੈਸਟ ਹੋਣ ਨੂੰ ਤਿਆਰ ਹਾਂ।
ਤੁਹਾਡੇ ਅਕੋਰਡਿੰਗਲੀ ਨਿਹੰਗ ਸਿੰਘਾਂ ਨੂੰ ਫੇਮਸ ਹੋਣ ਦੀ ਲੋੜ ਹੈ?
ਜੇਕਰ ਇੰਨੇ ਬਾਬੇ ਨੇ, ਉਹਨਾਂ ਨੂੰ ਬੰਟੀ ਬਾਬੇ ਮਿਲਿਆ ਤਾਂ ਹੋਰ ਕਾਰਨ ਕੀ ਹੈ?
ਉਹਨਾਂ ਦਾ ਇਹ ਕਹਿਣਾ ਹੈ ਕਿ ਤੁਸੀਂ ਸਰਦਾਰਾਂ ਨੂੰ ਗੁਰੂ ਨਾਨਕ ਦੇਵ ਜੀ ਤੋਂ
ਕਿਹੜੇ ਸਰਦਾਰ ਸਰ?
ਪਰ ਕੀ ਤੁਸੀਂ ਹੁਣ ਇਹ ਨਿਹੰਗ ਸਿੰਘਾਂ ਦਾ ਜਿਹੜਾ ਹੈ ਉਹ ਚੈਲੰਜ ਤੇਰਾਂ ਤਾਰੀਖ ਵੀਰਵਾਰ ਵਾਲੇ ਦਿਨ, ਜਿਸ ਦਿਨ ਤੁਸੀਂ ਚੌਕੀ ਲਗਾਉਂਦੇ ਹੋ ਪ੍ਰੇਮ ਧਾਮ ਦੇ ਦਿਨ, ਉਹ ਚੈਲੰਜ ਤੁਸੀਂ ਐਕਸੈਪਟ ਕਰਕੇ?
ਪਹਿਲੀ ਗੱਲ ਤਾਂ ਮੈਂ ਇੰਨਾ ਵਿਹਲਾ ਹੈ ਨਹੀਂਗਾ ਕਿ ਮੈਂ ਅੱਜ ਮੇਰੇ ਕੋਲ ਇੰਨਾ ਟਾਈਮ ਨਹੀਂ ਹੈਗਾ, ਮੇਰਾ ਇੱਕ ਘੰਟਾ ਕੀਮਤੀ ਹੈ, ਮੈਂ ਕਿਸੇ ਲਈ ਵਿਹਲਾ ਨਹੀਂ ਹੈਗਾ।
ਅੱਜ ਅਸੀਂ ਆਏ ਹਾਂ ਪ੍ਰੇਮ ਧਾਮ। ਕੀ ਪ੍ਰੇਮ ਧਾਮ ਦੇ ਅੰਦਰ ਅਸੀਂ ਅੱਜ ਆ ਕੇ ਕਰਾਂਗੇ ਕੁਝ ਸਵਾਲ ਬੰਟੀ ਬਾਬਾ ਜੀ ਨੂੰ। ਤੇਰਾਂ ਤਾਰੀਖ ਦੀ ਤਾਰੀਖ ਸੁਣਦੇ ਸਾਰ ਕੀ ਬੰਟੀ ਬਾਬਾ ਜੀ ਨੂੰ ਲੱਗਦਾ ਹੈ ਡਰ? ਕੀ ਤੁਹਾਨੂੰ ਮੈਸੇਜ ਆਇਆ ਤੇਰਾਂ ਤਾਰੀਖ ਦੇ ਲਈ? ਨਿਹੰਗ ਸਿੰਘ ਜਥੇਬੰਦੀਆਂ ਦਾ ਤੁਹਾਡੇ ਲਈ ਇੱਕ ਤੇਰਾਂ ਤਾਰੀਖ ਦਾ ਇੱਕ ਚੈਲੰਜ ਆਇਆ ਹੈ, ਉਹਦੇ ਬਾਰੇ ਤੁਸੀਂ ਕੁਝ ਕਹਿਣਾ ਚਾਹੋਗੇ?
ਨਹੀਂ, ਮੈਂ ਕੁਝ ਨਹੀਂ ਕਹਿਣਾ। ਐਕਚੁਅਲੀ ਨਾ ਤਾਂ ਕਿਸੇ ਕੋਲ ਕੋਈ ਰਾਈਟ ਹੈ ਇਸ ਚੀਜ਼ ਦਾ ਕਿ ਕੋਈ ਕਿਸੇ ਨੂੰ ਚੈਲੰਜ ਕਰ ਸਕੇ।
ਜੀ ਜੀ ਜੀ।
ਮੈਂ ਕਿਸੇ ਪੰਥ ਦਾ, ਕਿਸੇ ਮਜ਼ਹਬ ਦਾ ਜਾਂ ਧੰਨ ਸ਼੍ਰੀ ਗ੍ਰੰਥ ਸਾਹਿਬ ਜੀ ਦਾ ਕੋਈ ਬੇਅਦਬੀ ਕਰਦਾ ਹੋਵਾਂ ਤਾਂ ਕਿਸੇ ਕੋਲ ਰਾਈਟ ਹੈ, ਤਾਂ ਕਿਸੇ ਕੋਲ ਕੋਈ ਰਾਈਟ ਨਹੀਂ ਹੈਗਾ।
ਜੀ
ਲੇਕਿਨ ਫਿਰ ਵੀ ਮੈਂ ਓਪਨਲੀ ਕਹਿਣਾ ਕਿ ਦਰਬਾਰ ਚੌਵੀ ਘੰਟੇ ਖੁੱਲ੍ਹਾ ਹੈ, ਹਰ ਟਾਈਮ ਮੋਸਟ welcome, ਜੀ ਆਇਆਂ ਨੂੰ, ਜਦੋਂ ਮਰਜ਼ੀ ਆਓ।
ਉਹਨਾਂ ਦਾ ਇਹ ਕਹਿਣਾ ਹੈ ਕਿ ਇੰਨੇ ਢਾਬੇ ਖੁੱਲ ਗਏ ਨੇ, ਜਿੰਨੇ ਢਾਬੇ ਖੁੱਲ ਗਏ ਨੇ ਉਨੇ ਹੀ ਬਾਬਾ ਲੋਕ ਵੀ ਬਹੁਤ ਜ਼ਿਆਦਾ ਹੋ ਗਏ ਨੇ, ਤੇ ਉਸ ਬਾਬੇ ਦੇ ਅੰਦਰ ਇੱਕ ਹੈ ਬੰਟੀ ਬਾਬਾ।
ਉਹ ਤਾਂ ਮੈਂ ਖੁਦ ਆਪਣੀ ਵੀਡੀਓ 'ਚ ਕਹਿ ਚੁੱਕਿਆ ਉਹ ਤਾਂ ਮੈਂ ਖੁਦ ਇਸ ਵੀਡੀਓ 'ਚ ਕਿਹਾ, ਪਖੰਡਵਾਦ ਬਹੁਤ ਵੱਧ ਰਿਹਾ, ਨੋ ਡਾਊਟ, ਉਸ ਗੱਲ 'ਚ ਕੋਈ ਦੋ ਰਾਏ ਨਹੀਂ।
ਜੀ।
ਮੈਂ ਖੁਦ ਆਪਣੀ ਵੀਡੀਓ 'ਚ ਬੋਲਿਆ ਇਹ ਚੀਜ਼।
ਜੀ, ਪਰ ਉਹ ਕਹਿੰਦੇ ਨੇ ਕਿ ਜਿੱਦਾਂ ਸਿਰ ਘੁਮਾ ਕੇ ਤੁਸੀਂ ਲੋਕਾਂ ਦਾ ਕੰਮ ਕਰਦੇ ਹੋ, ਤੇ ਤੁਹਾਨੂੰ ਇੱਕ ਚੈਲੰਜ ਕੀਤਾ ਹੈ ਕਿ ਤੇਰਾਂ ਤਾਰੀਖ ਨੂੰ ਜਿਹੜਾ ਹੈ ਤੁਸੀਂ ਜਾਂ ਤਾਂ ਕੁਝ ਚਮਤਕਾਰ ਕਰਕੇ ਦਿਖਾਓ, ਨਹੀਂ ਤੇ ਲੋਕਾਂ ਤੋਂ ਅੱਗੇ ਨਤਮਸਤਕ ਹੋਕਰ ਉਹਨਾਂ ਦੇ ਕੋਲ ਮਾਫੀ ਮੰਗ ਲਓ।
ਚਮਤਕਾਰ, ਚਲੋ ਤੁਹਾਡੀ ਗੱਲ ਮੈਂ ਸਹਿਮਤ। ਪਹਿਲੀ ਗੱਲ ਉਹਨਾਂ ਕੋਲ ਰਾਈਟ ਕੀ ਹੈ ਇਸ ਚੀਜ਼ ਦਾ?
ਜੀ।
ਮੈਨੂੰ ਇਹ ਗੱਲ ਪੁੱਛਣ ਦਾ ਕੀ ਰਾਈਟ ਹੈ ਉਹਨਾਂ ਕੋਲੇ?
ਜੀ।
ਕਿਸ ਚੀਜ਼ ਦੇ ਰਾਈਟ ਤੇ ਉਹ? ਰਹੀ ਗੱਲ ਚਮਤਕਾਰ ਜਾਂ ਸਿਰ ਘੁਮਾਉਣਾ, ਸਿਰ ਘੁਮਾਉਣਾ ਮੇਰੀ ਇੱਕ ਪਰੰਪਰਾ ਚੱਲਦੀ ਆ ਰਹੀ ਹੈ। ਮੈਂ ਆਪਣੀ ਮਸਤੀ ਲੈਣਾ, ਬਹੁਤ ਵੀਡੀਓ 'ਚ ਮੈਂ ਦੱਸ ਚੁੱਕਿਆ ਇਹ ਚੀਜ਼।
ਜੀ।
ਆਪਣੀ ਮਸਤੀ ਲੈਣਾ, ਆਪਣੀ ਮਸਤੀ 'ਚ ਮੈਂ ਜੋ ਮਰਜ਼ੀ ਕਰਾਂ।
ਜੀ।
ਅਸੀਂ ਇੱਕ ਇੰਡੀਪੈਂਡੈਂਟ ਕੰਟਰੀ ਦੇ ਵਿੱਚ ਰਹਿ ਰਹੇ ਹਾਂ, ਕਿਸੇ ਚੀਜ਼ ਦੀ ਬੇਅਦਬੀ ਨਹੀਂ ਕਰ ਰਹੇ ਹੈਗੇ, ਆਪਣੀ ਮਸਤੀ ਨਾਲ ਜਿੰਨਾ ਮਰਜ਼ੀ ਜ਼ਿੰਦਗੀ ਜੀ ਰਹੇ ਹਾਂ।
ਜੀ।
ਰਹੀ ਗੱਲ ਚਮਤਕਾਰ ਦੀ, ਚੌਂਕੀ ਲੱਗਦੀ ਹੈ ਨਾਰਮਲੀ ਪਬਲਿਕ ਚ ਆ ਕੇ ਜਦੋਂ ਮਰਜ਼ੀ ਆ ਕੇ ਚਮਤਕਾਰ ਦੇਖੋ।
ਜੀ।
ਜਦੋਂ ਮਰਜ਼ੀ ਆਓ।
ਤੇ ਉਹਨਾਂ ਨੇ
ਲੇਕਿਨ ਮੈਂ ਫਿਰ ਵੀ ਕਹਿਣਾ ਕਿ ਕਿਸੇ ਕੋਲ ਰਾਈਟ ਕੋਈ ਨਹੀਂ ਹੈਗਾ ਕਿਸੇ ਨੂੰ ਚੈਲੰਜ ਕਰਨ ਦਾ, ਲੇਕਿਨ ਮੈਂ ਫਿਰ ਵੀ ਚੈਲੰਜ ਐਕਸੈਪਟ ਕਰ ਰਿਹਾ। ਦੇਖੋ, ਮੋਸਟ welcome.
ਕੀ ਲੱਗਦਾ ਕਿ ਹਰ ਵਾਰੀ ਬੰਟੀ ਬਾਬਾ ਨੂੰ ਹੀ ਕਿਉਂ ਟਾਰਗੇਟ ਕੀਤਾ ਜਾਂਦਾ ਹੈ?
ਦੇਖੋ ਜੀ, ਇਹਨਾਂ ਦੀ ਆਪਣੀ ਸੋਚ ਹੈ, ਆਪਣੀ ਆਪਣੀ ਸੋਚ ਹੈ। ਹੋ ਸਕਦਾ ਹੈ ਆਪਣੇ ਆਪ ਨੂੰ ਫੇਮਸ ਕਰਨ ਲਈ ਕੀਤਾ ਜਾ ਰਿਹਾ ਹੋਵੇ।
ਤੁਹਾਡੇ ਅਕੋਰਡਿੰਗਲੀ ਨਿਹੰਗ ਸਿੰਘਾਂ ਨੂੰ ਫੇਮਸ ਹੋਣ ਦੀ ਲੋੜ ਹੈ?
ਮੈਂ ਨਹੀਂ ਕਹਿੰਦਾ, ਜੇਕਰ ਇੰਨੇ ਬਾਬੇ ਨੇ ਉਹਨਾਂ ਨੂੰ ਬੰਟੀ ਬਾਬੇ ਮਿਲਿਆ ਤਾਂ ਹੋਰ ਕਾਰਨ ਕੀ ਹੈ? ਔਰ ਉਹ ਦਰਬਾਰ ਮਿਲਿਆ ਜਿੱਥੇ ਸਭ ਧਰਮਾਂ ਨੂੰ ਜੋੜਿਆ ਜਾਂਦਾ ਹੈ, ਅੱਛੇ ਕੰਮ ਕੀਤੇ ਜਾਂਦੇ ਨੇ। ਜੋ ਉਧਰ ਦੇਖ ਰਹੇ ਤਾਂ ਕੁਝ ਹੋਊਗਾ, ਹੋਰ ਕੀ ਹੋਊਗਾ?
ਹੂੰ ਹੂੰ ਉਹਨਾਂ ਦਾ ਇਹ ਕਹਿਣਾ ਹੈ ਕਿ ਤੁਸੀਂ ਸਰਦਾਰਾਂ ਨੂੰ ਗੁਰੂ ਨਾਨਕ ਦੇਵ ਜੀ ਤੋਂ ਦੂਰ ਕਰ ਰਹੇ ਹੋ।
ਕਿਹੜੇ ਸਰਦਾਰ ਸਰ, ਕਿਹੜੇ? ਇਹੀ ਕੰਮ ਤੇ ਕਿਉਂ ਲੱਗੇ ਹੋਏ ਅਸੀਂ? ਤੋੜਨ ਦੇ ਕਿਉਂ ਲੱਗੇ ਹੋਏ ਆ, ਜੋੜਨ ਦੇ ਕਿਉਂ ਨਹੀਂ ਲੱਗੇ ਹੋਏ? ਹਰ ਆਦਮੀ ਮੈਂ ਸਰਦਾਰ, ਮੈਂ ਹਿੰਦੂ, ਕਿਉਂ? ਅਸੀਂ ਇਨਸਾਨ ਆ, ਇਨਸਾਨੀਅਤ ਤੇ ਲੈ ਕੇ ਆਓ। ਪ੍ਰੇਮ ਤਾਂ ਇਨਸਾਨੀਅਤ ਸਿਖਾਉਂਦਾ ਹੈ, ਕੋਈ ਧਰਮ ਨਹੀਂ ਸਿਖਾਉਂਦਾ। ਹਰ ਟਾਈਮ, ਹਰ ਸਮੇਂ, ਹਰ ਵਕਤ ਤੋੜਨ ਦੀ ਕਿਉਂ ਲੱਗੇ ਹੋਏ ਹੋ? ਇੱਕ ਇਨਸਾਨ ਜੋੜਨ ਦੀ ਕੋਸ਼ਿਸ਼ ਕਰ ਰਿਹਾ, ਤੁਸੀਂ ਉਹਦੇ ਐਂਟੀ ਚੱਲ ਰਹੇ ਹੋ ਯਾਰ। ਦੁਨੀਆ ਦੇ ਵਿੱਚ ਸਭ ਤੋਂ ਵੱਧ ਵੱਢ ਕੇ ਖਾਇਆ ਜਾਣ ਵਾਲਾ ਜਾਨਵਰ ਮੁਰਗਾ ਹੈ, ਔਰ ਮੈਂ ਇਸ ਗੱਲ ਨੂੰ ਮੰਨਦਾ ਕਿ ਜਿਹਨੇ ਦੁਨੀਆ ਨੂੰ ਜਗਾਉਣ ਦੀ ਕੋਸ਼ਿਸ਼ ਕੀਤੀ ਹੈ ਉਹਨੂੰ ਮਾਰ ਦਿੱਤਾ ਜਾਂਦਾ ਹੈ। ਉਹਨੂੰ ਮਾਰ ਦਿੱਤਾ ਜਾਂਦਾ ਕਿ ਨਹੀਂ? ਸਭ ਤੋਂ ਵੱਧ ਜਗਾਉਣ ਵਾਲਾ ਮੁਰਗਾ, ਔਰ ਉਹ ਸਭ ਤੋਂ ਵੱਧ ਲੋਕ ਖਾਂਦੇ ਨੇ। ਅੱਜ ਮੈਂ ਜਗਾਉਣ ਦੀ ਕੋਸ਼ਿਸ਼ ਕਰਦਾ, ਮੇਰੇ ਐਂਟੀ ਬਹੁਤ ਉੱਠਣਗੇ ਇਦਾਂ ਦੇ।
ਇੱਕ ਵਾਰੀ ਪਹਿਲੇ ਵੀ ਤੁਹਾਡੇ ਲਾਈਵ ਸੈਸ਼ਨ ਦੇ ਅੰਦਰ ਨਿਹੰਗ ਸਿੰਘ ਆਏ ਸੀਗੇ।
ਬਿਲਕੁਲ ਬਿਲਕੁਲ ਆਏ ਸੀ ਔਰ ਪ੍ਰੋਪਰ ਉਹਨਾਂ ਦੀ ਤਸੱਲੀ ਹੋਈ ਸੀ। ਉਹਨਾਂ ਦਾ ਜਿਹੜਾ ਬੋਲਣ ਦਾ ਤਰੀਕਾ ਸੀ ਬੜਾ ਵਧੀਆ ਸੀ, ਅੱਛੇ ਤਰੀਕੇ ਨਾਲ ਉਹਨਾਂ ਨੇ ਗੱਲ ਕੀਤੀ ਆ ਕੇ, ਔਰ ਉਹਨਾਂ ਨੇ ਮੇਰੇ ਸਵਾਲ ਕੀਤੇ, ਮੈਂ ਪ੍ਰੋਪਰ ਜਵਾਬ ਦਿੱਤੇ। ਔਰ ਲਾਸਟ ਤੁਸੀਂ ਦੇਖੋ ਵੀਡੀਓ ਵਿੱਚ ਕੀ ਕਿਹਾ ਉਹਨਾਂ ਨੇ, ਤੁਹਾਨੂੰ ਮਿਲ ਕੇ ਸਾਡਾ ਮਨ ਖੁਸ਼ ਹੋ ਗਿਆ।
ਹੂੰ ਕੀ ਲੱਗਦਾ ਹੈ ਕਿ ਹਮੇਸ਼ਾ ਤੁਹਾਨੂੰ ਸੌਫਟ ਟਾਰਗੇਟ ਬਣਾਇਆ ਜਾਂਦਾ ਹੈ? ਕੀ ਤੁਸੀਂ ਇਸ ਵਾਰੀ ਇਹ ਪਬਲਿਸਿਟੀ ਸਟੰਟ ਤਾਂ ਨਹੀਂ ਕਰ ਰਹੇ ਕਿਤੇ ਸਿਕਿਉਰਿਟੀ ਲੈਣ ਲਈ ਜਾਂ ਤੁਹਾਨੂੰ ਗਨਮੈਨ ਚਾਹੀਦੇ ਹੋਣ?
ਦੇਖੋ, ਮੈਂ ਬਿਲਕੁਲ ਅੱਜ ਕੱਲ੍ਹ ਇਹ ਬਹੁਤ ਟ੍ਰੈਂਡ ਚੱਲਿਆ ਹੋਇਆ ਹੈ ਵੀ ਗਨਮੈਨ ਲੈਣ ਲਈ, ਸਿਕਿਉਰਿਟੀ ਲੈਣ ਲਈ ਕੁਛ ਇੱਦਾਂ ਦਾ ਕਰੋ, ਹੈ ਨਾ। ਪਹਿਲੀ ਗੱਲ ਤਾਂ ਪ੍ਰਸ਼ਾਸਨ ਨੂੰ ਚਾਹੀਦਾ ਇਸੇ ਟਾਈਮ ਸੀਆਈਡੀ ਲਵਾ ਕੇ, ਸੀਬੀਆਈ ਲਗਾ ਕੇ ਚੈੱਕ ਕਰਵਾਵੇ ਕਿ ਇੱਦਾਂ ਦਾ ਕੁਝ ਹੋਇਆ। ਜੇ ਹੋਇਆ ਤਾਂ ਸਭ ਤੋਂ ਪਹਿਲਾਂ ਮੈਂ ਖੁਦ ਅਰੈਸਟ ਹੋਣ ਨੂੰ ਤਿਆਰ ਹਾਂ। ਸੈਕੰਡਲੀ, ਮੈਨੂੰ ਕੋਈ ਸਿਕਿਉਰਿਟੀ ਨਹੀਂ ਚਾਹੀਦੀ ਹੈਗੀ। ਮੈਂ ਔਨ ਕੈਮਰਾ ਇਹ ਗੱਲ ਕਹਿ ਰਿਹਾ, ਮੈਨੂੰ ਜ਼ਰੂਰਤ ਨਹੀਂ ਹੈਗੀ। ਜਿਨ੍ਹਾਂ ਕੋਲ ਸਿਕਿਉਰਿਟੀ ਉਹ ਮਰਦੇ ਨਹੀਂ ਹੈਗੇ? ਜਿਨ੍ਹਾਂ ਕੋਲ ਸਿਕਿਉਰਿਟੀ ਹੈ ਉਹਨਾਂ ਦੇ ਕਤਲ ਨਹੀਂ ਹੋਏ? ਉਹ ਵੀ ਤਾਂ ਹੋਏ ਨੇ ਨਾ।
ਇਹਦਾ ਮਤਲਬ ਤੁਸੀਂ ਇਹ ਸਾਰਾ ਕੁਝ, ਕਈ ਲੋਕੀ ਇਹ ਸੋਚ ਰਹੇ ਨੇ ਕਿ ਜਿਹੜਾ ਸਭ ਕੁਝ ਚੱਲ ਰਿਹਾ ਹੈ ਇਹ ਪਲਾਨ ਚੱਲ ਰਿਹਾ ਹੈ, ਬੰਟੀ ਬਾਬਾ ਆਪ ਹੀ ਚਲਾ ਰਿਹਾ ਹੈ।
ਲੋਕ ਕੁਝ ਵੀ ਸੋਚ ਸਕਦੇ ਨੇ, ਲੋਕਾਂ ਦਾ ਸੋਚਣ ਦਾ ਕੋਈ ਸਮਾਧਾਨ ਨਹੀਂ। ਕੱਲ ਤੁਹਾਨੂੰ ਵੀ ਕਹਿਣਗੇ ਕਿ ਤੁਸੀਂ ਬੰਟੀ ਬਾਬੇ ਨੂੰ ਫੇਮਸ ਕਰਨ ਲੱਗੇ ਸੀ, ਉਹਨੇ ਤੁਹਾਨੂੰ ਕਹਿ ਸਕਦੇ ਆ। ਤੁਸੀਂ ਵੀਡੀਓ ਪਾਓ, ਕੱਲ ਕਮੈਂਟ ਆਉਣਗੇ ਤੁਹਾਨੂੰ ਵੀ, ਇਹ ਮੈਡਮ ਤੁਸੀਂ ਕੀ ਬੰਟੀ ਬਾਬੇ ਨੂੰ ਫੇਮਸ ਕਰ ਰਹੇ ਹੋ? ਉਹਨਾਂ ਨੇ ਕਹੀ ਜਾਣਾ, ਲੋਕਾਂ ਦਾ ਕੰਮ ਹੈ ਕਹਿਣਾ, ਸਾਰੀ ਜ਼ਿੰਦਗੀ ਕਹਿੰਦੇ ਰਹਿਣਗੇ। ਅਸੀਂ ਆਪਣੀ ਨਜ਼ਰਾਂ 'ਚ ਬਿਲਕੁਲ ਸਹੀ ਹਾਂ, ਆਪਣੇ ਪਰਮਾਤਮਾ ਦੀ ਨਜ਼ਰਾਂ 'ਚ ਬਿਲਕੁਲ ਸਹੀ ਹਾਂ, ਓਕੇ ਹਾਂ
ਹੂੰ ਪਰ ਕੀ ਤੁਸੀਂ ਹੁਣ ਇਹ ਨਿਹੰਗ ਸਿੰਘਾਂ ਦਾ ਜਿਹੜਾ ਹੈ ਉਹ ਚੈਲੰਜ ਤੇਰਾਂ ਤਾਰੀਖ ਵੀਰਵਾਰ ਵਾਲੇ ਦਿਨ, ਜਿਸ ਦਿਨ ਤੁਸੀਂ ਚੌਕੀ ਲਗਾਉਂਦੇ ਹੋ ਪ੍ਰੇਮ ਧਾਮ ਦੇ ਦਿਨ, ਉਹ ਚੈਲੰਜ ਤੁਸੀਂ ਐਕਸੈਪਟ ਕਰਕੇ ਲੋਕਾਂ ਨੂੰ
ਜੀ। ਬਿਲਕੁਲ ਬਿਲਕੁਲ ਬਿਲਕੁਲ। ਮੈਂ ਨਹੀਂ ਗੱਲ ਸੁਣੋ, ਪਹਿਲੀ ਗੱਲ ਤਾਂ ਮੈਂ ਇੰਨਾ ਵਿਹਲਾ ਹੈ ਨਹੀਂਗਾ ਕਿ ਮੈਂ ਕਿਸੇ ਦਾ ਵੇਟ ਕਰਾਂ।
ਹੂੰ ਜੀ
ਤੇਰਾਂ ਤਰੀਕ ਹੈ, ਕੁਦਰਤੀ ਵੀਰਵਾਰ ਹੈ, ਇਸ ਲਈ ਮੈਂ ਇੱਥੇ ਹੀ ਹੋਊਂਗਾ।
ਜੀ
ਅਦਰ ਮੇਰੇ ਕੋਲ ਇੰਨਾ ਟਾਈਮ ਨਹੀਂ ਹੈਗਾ, ਮੇਰਾ ਇੱਕ ਘੰਟਾ ਕੀਮਤੀ ਹੈ, ਮੈਂ ਇਸ ਲਈ ਵਿਹਲਾ ਨਹੀਂ ਹੈਗਾ ਕਿ ਮੈਂ ਉਹਨਾਂ ਲਈ ਬੈਠਾ ਇੰਤਜ਼ਾਰ ਕਰਾਂ। ਨਹੀਂ, ਪਰ ਵੀਰਵਾਰ ਹੈ ਕੁਦਰਤੀ, ਤਾਂ ਮੇਰੇ ਲਈ ਮੋਸਟ welcome, ਜੀ ਆਇਆਂ ਨੂੰ, ਜਦੋਂ ਮਰਜ਼ੀ ਆਓ। ਮੈਂ ਫਿਰ ਕਹਿ ਰਿਹਾ ਕਿਸੇ ਕੋਲ ਕੋਈ ਰਾਈਟ ਨਹੀਂ ਹੈਗਾ, ਮੈਂ ਫਿਰ ਵੀ ਓਪਨ ਕਹਿ ਰਿਹਾ, ਮੋਸਟ welcome, ਜੀ ਆਇਆਂ ਨੂੰ, ਆਓ।
ਲੋਕ ਉਹਨਾਂ ਦਾ ਇਹ ਕਹਿਣਾ ਹੈ ਕਿ ਤੁਸੀਂ ਲੋਕਾਂ ਨੂੰ ਭਟਕਾ ਰਹੇ ਹੋ, ਉਹਨਾਂ ਦੀ ਜੋ ਬੇਸਿਕ ਜੇ ਉਹਨਾਂ ਦਾ ਧਰਮ ਹੈ ਉਹਨਾਂ ਤੋਂ ਭਟਕਾ ਰਹੇ ਹੋ।
ਲੋਕਾਂ ਨੂੰ ਪੁੱਛੋ ਨਾ ਆ ਕੇ, ਲੋਕਾਂ ਨੂੰ ਕਿਉਂ ਪੁੱਛਦੇ, ਮੈਨੂੰ ਕਿਉਂ ਪੁੱਛ ਰਹੇ ਹੋ? ਲੋਕਾਂ ਨੂੰ ਪੁੱਛੋ ਵੀ ਕਿਉਂ ਭਟਕੇ ਹੋ?
ਤੁਹਾਨੂੰ ਇੱਥੇ ਕੀ ਮਿਲਿਆ ਇੱਥੇ ਆ ਕੇ? ਉਹਨਾਂ ਨੂੰ ਪੁੱਛੋ ਇੱਥੇ ਕੀ ਮਿਲਿਆ। ਜੇਕਰ ਉਹਨਾਂ ਨੂੰ ਸਕੂਨ ਮਿਲਿਆ, ਮਨ ਨੂੰ ਸ਼ਾਂਤੀ ਮਿਲੀ, ਦਿਲ ਨੂੰ ਆਨੰਦ ਮਿਲਿਆ, ਤਾਂ ਇੱਥੇ ਆ ਰਹੇ ਆ ਉਹ। ਅਦਰਵਾਈਜ਼ ਕਿਸੇ ਕੋਲ ਕੌਣ ਜਾਂਦਾ ਅੱਜ ਦੀ ਡੇਟ ਦੇ ਵਿੱਚ? ਔਰ ਦੂਸਰੀ ਗੱਲ ਪਖੰਡਵਾਦ, ਜਿਹਨੂੰ ਪਖੰਡਵਾਦ ਕਹਿੰਦੇ ਆ, ਮੈਂ ਓਪਨਲੀ ਘੱਟੋ ਘੱਟ ਪੰਜ ਸੌ ਵੀਡੀਓ ਦੇ ਵਿੱਚ ਬੋਲ ਚੁੱਕਿਆ ਕਿ ਇੱਕ ਬੰਦਾ ਹਿੰਦੁਸਤਾਨ ਦਾ ਸਾਬਿਤ ਕਰ ਦੇਵੇ ਕਿ ਬੰਟੀ ਬਾਬਾ ਜੀ ਨੇ ਕਿਸੇ ਰੂਪ ਵਿੱਚ ਪੈਸਾ ਲੈ ਲਿਆ। ਪਖੰਡਵਾਦ ਦਾ ਮਤਲਬ ਹੁੰਦਾ ਪੈਸੇ ਕਮਾਉਣਾ। ਪਖੰਡਵਾਦ ਪੈਸੇ ਕਮਾਉਣ ਲਈ ਕੀਤਾ ਜਾਂਦਾ ਨਾ। ਤਾਂ ਮੈਂ ਤਾਂ ਓਪਨ ਚੈਲੰਜ ਕਰ ਚੁੱਕਿਆ ਵੀ ਇੱਕ ਵੀ ਇਨਸਾਨ ਸਾਬਿਤ ਕਰ ਦੋ ਬੰਟੀ ਬਾਬਾ ਜੀ ਨੇ ਕਿਸੇ ਰੂਪ ਵਿੱਚ ਕਿਸੇ ਤੋਂ ਪੈਸਾ ਲਿਆ ਹੋਵੇ, ਫਿਰ ਪਖੰਡਵਾਦ ਕਿਸ ਚੀਜ਼ ਦਾ?
ਉਹਨਾਂ ਦਾ ਇਹ ਕਹਿਣਾ ਹੈ ਕਿ ਤੁਸੀਂ ਸਿਰ ਘੁਮਾ ਘੁਮਾ ਕੇ ਲੋਕਾਂ ਨੂੰ ਆਪਣੀ ਤਰਫ ਬਣਾ ਲੈਂਦੇ ਹੋ ਜਾਂ ਆਪਣੀ ਤਰਫ ਕਰ ਲੈਂਦੇ ਹੋ।
ਉਹ ਕੌਣ ਹੈ ਜੀ ਪੁੱਛਣ ਵਾਲੇ ਜੀ ਮੈਨੂੰ? ਕੀ ਰਾਈਟ ਹੈ ਉਹਨਾਂ ਕੋਲੇ? ਮੈਂ ਧੰਨ ਸ਼੍ਰੀ ਗ੍ਰੰਥ ਸਾਹਿਬ ਜੀ ਦੀ ਕੋਈ ਬੇਅਦਬੀ ਕਰ ਰਿਹਾ ਹੋਵਾਂ, ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਕੁਝ ਕਰ ਰਿਹਾ ਹੋਵਾਂ, ਠੀਕ ਹੈ ਨਾ, ਜਾਂ ਕਿਸੇ ਮਜ਼ਹਬ ਕਿਸੇ ਪੰਥ ਦੀ ਬੇਅਦਬੀ ਕਰ ਰਿਹਾ ਹੋਵਾਂ, ਪੂਰਾ ਰਾਈਟ ਹੈ ਉਹਨਾਂ ਕੋਲੇ। ਆਪਣੀ ਆਪਣੀ ਪਰੰਪਰਾ ਨੂੰ ਆਪਣੇ ਆਪਣੇ ਤਰੀਕੇ ਨਾਲ ਚੱਲਣ ਦਿਓ, ਕਿਸੇ ਕੋਲ ਕੋਈ ਰਾਈਟ ਨਹੀਂ ਹੈਗਾ ਇਸ ਚੀਜ਼ ਦਾ, ਬਿਲਕੁਲ ਨਹੀਂ।
ਕੋਈ ਰਾਈਟ ਨਹੀਂ। ਤੇ ਜਿਹੜਾ ਵੀ ਸਿਕਿਉਰਿਟੀ ਦੀ ਗੱਲ ਆ ਰਹੀ ਹੈ, ਜਿਹੜੀ ਮਾਰਕੀਟ ਦੇ ਅੰਦਰ ਹੁਣ ਇਸ ਸਮੇਂ ਗੱਲ ਫੈਲੀ ਹੋਈ ਹੈ ਕਿ ਇਹ ਸਾਰਾ ਜਿਹੜਾ ਪੂਰਾ ਪਲੈਨਿੰਗ ਹੋ ਰਹੀ ਹੈ, ਤੇਰਾਂ ਤਾਰੀਖ ਦਾ ਇੰਤਜ਼ਾਰ ਹੋ ਰਿਹਾ ਹੈ ਕਿ ਬੰਟੀ ਬਾਬਾ ਜੀ ਸਿਰਫ ਔਰ ਸਿਰਫ ਆਪਣੇ ਆਸ-ਪਾਸ ਸਿਕਿਉਰਿਟੀ ਗਾਰਡਸ ਲੈਣ ਲਈ ਸਾਰਾ ਕੁਝ ਕਰ ਰਹੇ।
ਮੈਂ ਤਾਂ ਉੱਪਰ ਲਿਖਿਆ ਮੈਨੂੰ ਸਿਕਿਉਰਿਟੀ ਨਹੀਂ ਚਾਹੀਦੀ। ਇਹ ਚੈਨਲ ਸਾਰਾ ਪ੍ਰਸ਼ਾਸਨ ਵੀ ਤਾਂ ਦੇਖੂਗਾ ਨਾ। ਮੈਂ ਤਾਂ ਉੱਪਰ, ਮੈਨੂੰ ਬਿਲਕੁਲ ਸਿਕਿਉਰਿਟੀ ਨਹੀਂ ਚਾਹੀਦੀ, ਮੈਨੂੰ ਕੋਈ ਜ਼ਰੂਰਤ ਨਹੀਂ।
ਤੁਹਾਨੂੰ ਗਨਮੈਨ ਨਹੀਂ ਚਾਹੀਦੇ ਤੁਹਾਡੇ ਨਾਲ?
ਜਿਨ੍ਹਾਂ ਕੋਲ ਗਨਮੈਨ ਹੈ ਉਹ ਮਰਦੇ ਨਹੀਂ, ਮੈਨੂੰ ਦੱਸੋ ਬਸ। ਮੈਂ ਆਪਣਾ ਬਿਜ਼ਨਸਮੈਨ ਹਾਂ, ਛੇ ਦਿਨ ਮੈਂ ਆਪਣਾ ਕੰਮ ਕਰਨਾ ਹੈ, ਸਿਰਫ ਇੱਕ ਦਿਨ ਲਈ ਦਰਬਾਰ ਤੇ ਆ ਮੈਂ, ਸਿਰਫ ਸਿੰਗਲ ਡੇ ਓਨਲੀ।
ਜੀ।
ਗਨਮੈਨ ਹੋਊਗਾ ਦਰਬਾਰ ਲਈ ਹੋਊਗਾ, ਮੇਰੇ ਲਈ ਨਹੀਂ, ਮੈਨੂੰ ਜ਼ਰੂਰਤ ਨਹੀਂ ਹੈਗੀ। ਠੀਕ ਹੈ, ਦਰਬਾਰ ਬਹੁਤ ਬੜਾ ਹੈ, ਲਗਭਗ ਦੋ ਢਾਈ ਏਕੜ ਦਰਬਾਰ ਫੈਲਿਆ ਹੋਇਆ, ਰਸ਼ ਬਹੁਤ ਜ਼ਿਆਦਾ ਹੁੰਦਾ ਹੈ, ਤਾਂ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਇੱਕ ਸਿਕਿਉਰਿਟੀ ਗਾਰਡ ਹੋਣ, ਅੱਛੀ ਗੱਲ ਹੈ, ਨਹੀਂ ਹੁਣ ਕੋਈ ਦਿੱਕਤ ਨਹੀਂ ਹੈਗੀ, ਨੋ ਪ੍ਰੋਬਲਮ।
ਜਥੇਬੰਦੀਆਂ ਦਾ ਇਹ ਵੀ ਕਹਿਣਾ ਹੈ ਕਿ ਅਗਰ ਜੇ ਅਗਰ ਤੇਰਾਂ ਤਾਰੀਖ ਨੂੰ ਬੰਟੀ ਬਾਬਾ ਜੀ ਨੇ ਕੁਝ ਕਰਕੇ ਜਾਂ ਚਮਤਕਾਰ ਕਰਕੇ ਨਹੀਂ ਦਿਖਾਇਆ ਤਾਂ ਉਹ ਨਤਮਸਤਕ ਹੋ ਕੇ ਲੋਕਾਂ ਤੋਂ ਮਾਫੀ ਮੰਗ ਲੈਣ।
ਕਿਉਂ, ਕੀ ਰਾਈਟ ਹੈ ਉਹਨਾਂ ਕੋਲੇ? ਮੈਂ ਇਹੀ ਤਾਂ ਪੁੱਛਣਾ ਤੁਹਾਨੂੰ। ਚਲੋ ਮੈਂ ਫਿਰ ਵੀ ਚੈਲੰਜ ਕਬੂਲ ਕਰ ਰਿਹਾ, ਲੇਕਿਨ ਚੈਨਲ ਦੇ ਥਰੂ ਮੈਂ ਪੁੱਛਣਾ ਵੀ ਉਹਨਾਂ ਕੋਲ ਰਾਈਟ ਕੀ ਹੈ ਇਸ ਚੀਜ਼ ਦਾ? ਕੀ ਹਿੰਦੁਸਤਾਨ ਦਾ ਕਾਨੂੰਨ ਜ਼ੀਰੋ?
ਤੁਹਾਨੂੰ ਲੱਗਦਾ ਬਾਰ-ਬਾਰ ਤੁਹਾਨੂੰ ਟਾਰਗੇਟ ਕੀਤਾ ਜਾਂਦਾ ਹੈ?
ਦੇਖੋ ਜੀ, ਟਾਰਗੇਟ ਕਿਉਂ ਕੀਤਾ ਜਾਂਦਾ ਮੈਨੂੰ ਨਹੀਂ ਪਤਾ, ਪਰ ਕੀਤਾ ਜਾ ਰਿਹਾ, ਨੋ ਡਾਊਟ ਕੀਤਾ ਜਾ ਰਿਹਾ, ਨੋ ਡਾਊਟ। ਕਿਉਂ ਕੀਤਾ ਜਾ ਰਿਹਾ ਇਹ ਤਾਂ ਜਾਂ ਪ੍ਰਸ਼ਾਸਨ ਪੁੱਛੂਗਾ ਉਹਨਾਂ ਨੂੰ ਜਾਂ ਤੁਹਾਡੇ ਵਰਗੇ ਚੈਨਲ ਪੁੱਛਣਗੇ।
ਤੇ ਤੇਰਾਂ ਤਾਰੀਖ ਜਿਹੜੀ ਆ ਰਹੀ ਹੈ ਵੀਰਵਾਰ ਵਾਲੇ ਦਿਨ, ਉਸ ਦਿਨ ਦਾ ਤੁਹਾਨੂੰ ਕੋਈ ਡਰ ਨਹੀਂ ਹੈ? ਤੁਸੀਂ
ਮੈਨੂੰ ਕਿਸ ਚੀਜ਼ ਦਾ ਡਰ ਹੈ ਜੀ? ਕਮਾਲ ਦੀ ਗੱਲ ਹੈ, ਕਿਸ ਚੀਜ਼ ਦਾ ਡਰ? ਕਿਉਂ ਡਰਾਂ, ਕਿਸ ਗੱਲ ਤੋਂ ਡਰਾਂ? ਜ਼ਿੰਦਗੀ 'ਚ ਕਿਸੇ ਤੋਂ ਪੈਸਾ ਨਹੀਂ ਲਿਆ, ਕਿਸੇ ਨੂੰ ਕੋਈ ਧਰਮ ਮਜ਼ਹਬ ਚੇਂਜ ਕਰਨੀ ਜ਼ਿੰਦਗੀ 'ਚ ਨਹੀਂ ਕਿਹਾ ਉਹ ਇੱਥੇ। ਉਲਟਾ ਜਿਸ ਧਰਮ 'ਚ ਤੂੰ ਆਇਆ ਉਸ ਧਰਮ 'ਚ ਜਾ, ਉੱਥੇ ਇਬਾਦਤ ਕਰ, ਪਾਠ ਕਰ, ਭਗਤੀ ਕਰ, ਪੂਜਾ ਕਰ। ਮੈਂ ਕਿਉਂ ਡਰੂ ਕਿਸੇ ਤੋਂ? ਮੋਸਟ welcome. ਜਿੱਦਾਂ ਦੀ ਲੈਂਗੁਏਜ 'ਚੋਂ ਗੱਲ ਕਰਨਗੇ ਉਦਾਂ ਦੀ ਲੈਂਗੁਏਜ 'ਚ ਗੱਲ ਕਰੂੰਗਾ, ਓਪਨਲੀ ਕਹਿ ਰਿਹਾ। ਬਿਲਕੁਲ ਹੰਡਰਡ ਗਲਤ ਨਾਲ ਡਬਲ ਗਲਤ, ਗਲਤ ਨਾਲ ਡਬਲ ਗਲਤ ਆ ਮੈਂ। ਦਰਬਾਰ ਚੌਵੀ ਘੰਟੇ ਖੁੱਲ੍ਹਾ ਹੈ, ਮੈਂ ਵੀਰਵਾਰ ਇੱਥੇ ਹੁੰਨਾ, ਜਦੋਂ ਮਰਜ਼ੀ ਆਓ, ਮੋਸਟ welcome, ਜੀ ਆਇਆਂ ਨੂੰ, ਤੁਹਾਡੇ ਹਰ ਸਵਾਲ ਦਾ ਜਵਾਬ ਦੇਵਾਂਗੇ।
ਜਿੰਨੇ ਵੀ ਧਾਰਮਿਕ ਸਥਲ ਨੇ, ਉੱਥੇ ਹਰ ਧ- ਜਾਤੀ ਦੇ, ਹਰ ਧਰਮ ਦੇ ਬੰਦੇ ਜਿਹੜੇ ਨੇ ਉੱਥੇ ਜਾਂਦੇ ਨੇ। ਤੁਹਾਨੂੰ ਲੱਗਦਾ ਹੈ ਕਿ ਪ੍ਰੇਮ ਧਾਮ 'ਚ ਜਦ ਸਾਰੇ ਜਣੇ ਆ ਰਹੇ ਨੇ, ਹਰ ਧਰਮ ਦਾ ਬੰਦਾ ਆ ਰਿਹਾ, ਕਿ ਇੱਥੇ ਸਭ ਨੂੰ ਰੋਕਿਆ ਜਾ ਰਿਹਾ ਇੱਥੇ ਆਉਣ ਦੇ ਲਈ? ਜਿਵੇਂ ਕਿ ਮੈਂ ਦੇਖਦੀ ਹਾਂ, ਤੁਹਾਡੇ ਜਿਹੜੇ ਵੀ ਫੋਲੋਅਰਸ ਨੇ, ਉਹ ਸਰਦਾਰ ਵੀ ਨੇ, ਉਹ ਹਿੰਦੂ ਵੀ ਨੇ, ਕਈ ਸ਼ਾਇਦ ਮੁਸਲਿਮ ਵੀ ਹੋਣਗੇ।
ਕ੍ਰਿਸਚਨ ਤੱਕ ਵੀ ਕ੍ਰਿਸਚਨ ਤੱਕ ਵੀ ਤੁਹਾਨੂੰ ਇੱਥੇ ਮਿਲਣਗੇ, ਐਸਾ ਗੱਲ ਨਹੀਂ ਹੈਗੀ, ਲੇਕਿਨ ਰੋਕਿਆ ਜਾ ਰਿਹਾ। ਮੈਂ ਇਸ ਚੀਜ਼ ਨੂੰ ਮੰਨਦਾ ਨਹੀਂ ਹੈਗਾ ਜੀ ਵੀ ਹਿੰਦੂ, ਮੁਸਲਿਮ, ਸਿੱਖ, ਈਸਾਈ ਕੁਛ ਹੈਗਾ। ਮੈਂ ਇਨਸਾਨੀਅਤ ਨੂੰ ਮੰਨਦਾ। ਕਿਸੇ ਬੰਦੇ ਦਾ ਬੱਚਾ ਬਿਮਾਰ ਹੈ, ਉਹਨੂੰ ਬਲੱਡ ਬੈਂਕ 'ਚ ਜਾਣਾ ਪਏਗਾ, ਉਹ ਕਦੇ ਨਹੀਂ ਪੁੱਛਦਾ ਹੈਗਾ ਵੀ ਬਲੱਡ ਮੁਸਲਮਾਨ ਦਾ ਜਾਂ ਹਿੰਦੂ ਦਾ ਜਾਂ ਕ੍ਰਿਸਚਨ ਦਾ ਹੈ। ਉਹ ਕਹਿੰਦਾ ਬੱਚਾ ਬਚਾ, ਜਿਹਦਾ ਮਰਜ਼ੀ ਲਗਾ। ਉਹ ਧਰਮ ਹੈ, ਮੈਨੂੰ ਉਹ ਧਰਮ ਚਾਹੀਦਾ ਹੈ। ਇੱਕ ਪ੍ਰੇਮ ਧਾਮ ਦਰਬਾਰ ਹੈ ਜਿੱਥੇ ਚਾਰੋਂ ਬ੍ਰਦਰ, ਹਿੰਦੂ, ਸਿੱਖ, ਮੁਸਲਿਮ, ਈਸਾਈ ਬਰਾਬਰ ਬੈਠ ਕੇ ਭੋਜਨ ਕਰਦੇ ਨੇ। ਉਹ ਪ੍ਰੇਮ ਧਾਮ ਹੈ।
ਕੀ ਤੁਹਾਡੇ ਪ੍ਰੇਮ ਧਾਮ 'ਚ ਇਹ ਸਭ ਹੁੰਦਾ ਹੈ?
ਬਿਲਕੁਲ ਸੌ ਪਰਸੈਂਟ। ਦੇਖੋ ਵੀਡੀਓਜ਼ ਮੇਰੀਆਂ, ਸੌ ਪਰਸੈਂਟ ਹੁੰਦਾ ਹੈ। ਗੁਰੂ ਪੂਰਨਿਮਾ ਦੀ ਵੀਡੀਓ ਦੇਖੋ, ਤਿਰੰਗਾ ਹੱਥ 'ਚ ਹੈ ਕਿਹਨਾਂ ਦੇ? ਹਿੰਦੂ, ਸਿੱਖ, ਮੁਸਲਿਮ, ਈਸਾਈ ਚਾਰਾਂ ਦੇ। ਦੇਖੋ, ਅੱਜ ਵੀ ਵੀਡੀਓ ਚੱਲ ਰਹੀ ਹੈ ਉਹ ਮਾਰਕੀਟ 'ਚ ਖੂਬ।
ਤੇ ਹੁਣ ਕਰਾਂਗੇ ਅਸੀਂ ਤੇਰਾਂ ਤਾਰੀਖ ਦਾ ਇੰਤਜ਼ਾਰ ਔਰ ਦੇਖਾਂਗੇ ਕਿ ਇੱਥੇ ਆ ਕੇ ਪ੍ਰੇਮ ਧਾਮ ਦੇ ਅੰਦਰ ਕੀ ਚਮਤਕਾਰ ਹੋਏਗਾ। ਜੋ ਨਿਹੰਗ ਸਿੰਘ ਜਥੇਬੰਦੀਆਂ ਨੇ ਇੱਕ ਚੈਲੰਜ ਕੀਤਾ ਹੈ ਬੰਟੀ ਬਾਬਾ ਨੂੰ, ਕੀ ਉਹ ਚੈਲੰਜ ਉਹ ਐਕਸੈਪਟ ਕਰਕੇ ਅੱਗੇ ਜਾਣਗੇ? ਉਸ ਦਾ ਕੀ ਹੱਲ ਹੋਏਗਾ, ਆਉਣ ਵਾਲੀ ਤੇਰਾਂ ਤਾਰੀਖ ਹੀ ਉਹ ਚੀਜ਼ ਦੱਸੇਗੀ। ਸਹੀ ਔਰ ਸਟੀਕ ਖਬਰਾਂ ਲਈ ਦੇਖਦੇ ਰਹੋ the city headline.